ਕੀ ਗੱਲਬਾਤ ਕੀਤੀ ਸੀ ਕਦੀ ਮੈਨੂੰ ਇਸ ਨੇ ਕਦੀ ਗੱਲ ਦੱਸੀ ਤੁਹਾਨੂੰ ਕਿ ਉਹ ਖਾਂ ਖਾ ਲਿਆ ਮੈਨੂੰ ਉਹਨੇ ਦੱਸਿਆ ਥੋੜਾ ਜਿਹਾ ਮੈਨੂੰ ਪਿਛਲੇ ਸੋਮਵਾਰ ਪਤਾ ਲੱਗਿਆ ਤੇ ਉਹ ਕੁੜੀ ਦੀ ਕੋਈ ਗੱਲ ਹੀ ਉਹਨੇ ਕੁੜੀ ਨੂੰ ਵੇਖ ਲਿਆ ਕਿ ਨਾ ਮਲਗੀ ਬਾਈਕ ਤੇ ਚੜ ਕੇ ਜਾਂਦੇ ਆ ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ ਮੇਰੇ ਬੱਚੇ ਨੇ ਹੋਰ ਮੈਨੂੰ ਇੰਨਾ ਜ਼ਿਆਦਾ ਕੁਝ ਦੱਸਿਆ ਨਹੀਂ ਮੈਂ ਕਿਾ ਚੱਲ ਕੋਈ ਨਹੀਂ ਪੁੱਤ ਕੋਈ ਗੱਲਾਂ ਹੋ ਜਾਂਦੀਆਂ ਆ ਪਾ ਕਲਾਸਮੇਟ ਹੁੰਦੇ ਜਿੱਦਾਂ ਬੱਚੇ ਕਰਦੇ ਹੀ ਗੱਲਾਂ ਮੈਨੂੰ ਪਤਾ ਨਹੀਂ ਮੇਰੇ ਬੱਚੇ ਨੇ ਇੰਦਾ ਵੱਡਾ ਸਟੈਪ ਚੁੱਕ ਲੈਣਾ ਜਾਂ ਕੁਝ ਮੈਂ ਤਾਂ ਰੋਜ਼ ਉਹ ਜਿੱਦਾਂ ਅੱਗੇ ਨਾਰਮਲ ਜਾਂਦਾ ਹੀ ਇਦਾਂ ਗਿਆ ਵਾ ਲੱਗਦਾ ਪੁੱਤੋਂ ਖਾਮਿਆ ਹੀ ਹਾਂ ਜੀ ਉਹਨੂੰ ਮੇਰੇ ਪੁੱਤ ਨੂੰ ਜੇ ਉਹਦੀ ਮੰਗਣੀ ਹੋਈ ਸੀ ਪਹਿਲਾਂ ਮੇਰੇ ਪੁੱਤਾਂ ਕਾਤੋਂ ਦੋਸਤੀ ਦਾ ਤੇ ਮੇਰੇ ਬੱਚੇ ਨੂੰ 6 ਮਹੀਨੇ ਜੇ ਹੋਏ ਜਾਂਦੇ ਨੂੰ ਕਾਲਜ ਮੇਰੇ ਪੁੱਤ ਦਾ ਇੰਨਾ ਦਿਮਾਗ ਖਰਾਬ ਕਰਤਾ ਮੇਰੇ ਪੁੱਤ ਦੇ ਇੰਨਾ ਪੜਾਈ ਚ ਹਿਆਰੇ ਇਨਾਂ ਮਤਲਬ ਕਿ ਇੰਟੈਲੀਜੈਂਟ ਹੈ ਉਹ ਕਹਿੰਦਾ ਮੈਂ ਆ ਪੜਾਈ ਕਰਕੇ ਮੈਂ ਮੈਂ ਟੈਸਟ ਦੇਣਾ ਜੱਜ ਦਾ ਟੈਸਟ ਦੇਣਾ ਮੇਰੇ ਬੱਚੇ ਨੇ ਕਿੱਥੇ ਸੁਨੇ ਮੇਰੇ ਬੱਚੇ ਨੇ ਸੁਝਾਇਆ ਇਹ ਤੇ ਕਿੱਥੇ ਮੇਰੇ ਬੱਚੇ ਦਾ ਦਿਮਾਗ ਖਰਾਬ ਕਰਤਾ ਤੇ ਮੇਰੇ ਬੱਚੇ ਨੂੰ ਪ੍ਰੈਸ਼ਰ ਚ ਆਨ ਕੇ ਮੇਰੇ ਬੱਚਾ ਕੱਲਾ ਕੱਲਾ ਮੇਰਾ ਪੁੱਤ ਮੇਰੇ ਗੁੜੀਆਂ ਜੇ 5 ਸਾਲ ਦੀ ਮੇਰੇ ਬੱਚੇ ਨੂੰ ਅਜੇ ਪਤਾ ਹੀ ਨਹੀਂ ਮੇਰੇ ਭਰਾ ਨਾਲ ਕੀ ਹੋ ਗਿਆ ਵਾ ਮੇਰੇ ਯਾਨੀ ਕਿ ਗੱਲ ਕਰਦੀ ਨਹੀਂ ਕੋਈ ਪ੍ਰਿੰਸ ਨਾਲ ਪਹਿਲਾਂ ਨਾ ਆਪ ਫੋਨ ਕਰਦਾ ਮੇਰੇ ਬੱਚੇ ਕੋ ਨਾ ਉਹ ਮੰਗਦੀ ਨੰਬਰ ਮੰਗਦੀ ਮੇਰੇ ਬੱਚੇ ਨੇ ਮੈਨੂੰ ਗੱਲ ਦੱਸੀ ਮੇਰੇ ਪੁੱਤ ਨੇ ਮੇਰਾ ਆਂਦਾ ਮਮਾ ਮੈਨੂੰ ਨੰਬਰ ਮੰਗਦੀ ਤੇ ਮੈਂ ਨੰਬਰ ਨਹੀਂ ਦਿੱਤਾ ਮਮਾ ਮੈਂ ਕਿਹਾ ਤੇ ਮੇਰੀ ਮਮਾ ਆਂਦਾ ਵਾ ਮੇਰੇ ਕੋ ਮੇਰੇ ਕੋ ਫੋਨ ਨਹੀਂ ਆਗਾ ਮੇਰੇ ਮਮਾ ਕੋ ਫੋਨ ਆ ਤੇ ਫਿਰ ਆਂਦਾ ਮੈਨੂੰ ਆਂਦੀ ਮੈਂ ਹੋਰ ਕੋਈ ਗੱਲ ਨਹੀਂ ਕਰਨੀ ਮੈਂ ਬਸ ਗੱਲ ਕਰੂੰਗੀ ਪ੍ਰਿੰਸ ਤੂੰ ਦੂਜੇ ਮੁੰਡੀਆਂ ਵਰਗਾ ਨਹੀਂ ਆ ਮੁੰਡੇ ਕੁੜੀਆਂ ਨਾਲ ਵੀਂਦਾ ਨਹੀਂ ਆ ਤੂੰ ਗੱਲ ਨਹੀਂ ਕਰਦਾ ਕੋਈ ਵੀ ਤਾਂ ਤੂੰ ਬਸ ਮਨ ਲੱਕੇ ਆਪਣੇ ਧਿਆਨ ਫੜਦਾ ਰਹਿੰਦਾ ਵਾਂ ਪਰਸ ਮੈਂ ਪੜਾਈ ਵਾਸਤੇ ਗੱਲ ਕਰੂੰਗੀ ਆਂਦਾ ਫਿਰ ਮਮਾ ਮੈਂ ਇੰਸਟਾ ਦੀ ਆਈਡੀ ਦੇ ਦਿੱਤੀ ਉਹਨੂੰ ਮਮਾ ਮੈਂ ਤੈਨੂੰ ਦਿਖਾ ਦੂੰਗਾ ਉਹਨੇ ਪਹਿਲਾ ਮੈਸੇਜ ਵੀ ਉਹਨੇ ਕੀਤਾ ਮਮਾ ਮੈਂ ਦਿਖਾ ਦਿੰਦਾ ਮਰਬੇ ਨੂੰ ਨਾ ਹੀ ਪਤਾ ਮੇਰੇ ਬੱਚੇ ਨੇ ਇਹੋ ਜਿਹਾ ਸਟੈਪ ਚੁੱਕ ਲੈਣਾ ਮੇਰੇ ਬੱਚਾ ਤਾਂ ਮੈਨੂੰ ਜਿੱਤਰਾ ਅੱਗੇ ਮੈਨੂੰ ਪਿਆਰਿਆ ਤੇ ਲਾ ਕੇ ਮੇਰੇ ਨਾਲ ਮਿਲ ਕੇ ਜਾਂਦਾ ਏ ਮੇਰਾ ਬੱਚਾ ਮੈਨੂੰ ਜੱਫੀ ਪਾ ਕੇ ਮਿਲ ਕੇ ਕਹਿੰਦਾ ਮਨੂੰ ਆਂਦਾ ਮਮਾ ਮੈਂ ਚੱਲਿਆ ਵਾਂ ਮੈਨੂੰ ਪਤਾ ਹੀ ਨਹੀਂ ਮੈਂ ਪੁੱਤ ਕਿਹੜੀ ਤਿਆਰੀ ਕਰਕੇ ਗਿਆ ਮੈਂ ਤੇ ਬਸ ਉਹਨੂੰ ਕਾਲਜ ਭੇਜਿਆ ਮੈਂ ਕਿਹਾ ਚੱਲ ਮੇਰਾ ਬੱਚਾ ਇੰਨਾ ਅੱਗੇ ਜਾਂਦਾ ਹੋਣਾ ਉਦਾਂ ਹੀ ਜਾ ਗਿਆ ਵਾ ਤੇ ਉਦਾਂ ਹੀ ਆ ਚੁੱਕਾ ਮੇਰੇ ਪੁੱਤ ਨੂੰ ਨਜਾਇਜ਼ ਬਦਨਾਮ ਕਰਨ ਦੇ ਕਈ ਕੋਸ਼ਿਸ਼ ਜਿਹੜੇ ਵੀਡੀਓ ਨਜਾਇਜ਼ ਚੋਕੇ ਮੇਰੇ ਬੱਚੇ ਦਾ ਬੈਕਗ੍ਰਾਉਂਡ ਕਰਨਾ ਪਤਾ ਟੀਚਰਾਂ ਕੋ ਰਹਿਦਾ ਬੱਚਾ ਜ਼ਿਆਦਾ ਮੇਰੇ ਬੱਚੇ ਗੋਂਦਵਾਲ ਪੜ੍ਹਾਈ ਕੀਤੀ ਹੈ ਮੇਰੇ ਬੱਚੇ ਨੇ ਗੋਂਦਵਾਲ ਸਿਬੀਐਸਆਈ ਇੰਸਟੀਚਿਊਟ ਤੋਂ ਕੀਤੀ ਆ ਉੱਥੇ ਜਾ ਕੇ ਟੀਚਰਾਂ ਦਾ ਸਟਾਫ ਕੋ ਪਤਾ ਕਰ ਸਕਦੇ ਮੇਰੇ ਬੱਚੇ ਨੇ 10ਵੀਂ ਉੱਥੋਂ ਪਾਸ ਕੀਤੀ ਆ ਫਿਰ ਬੱਚੇ ਨੇ ਪਲੱਸ 1 ਪਲੱਸ 2 ਮਾਝਾ ਪਬਲਿਕ ਸਕੂਲ ਤੋਂ ਕੀਤੀ ਉੱਥੋਂ ਜਾ ਕੇ ਟੀਚਰਾਂ ਤੋਂ ਪਤਾ ਕਰ ਸਕਦੇ ਹੋ ਉਹਨਾਂ ਦੇ ਤੇ ਕਿਹੋ ਜਿਹਾ ਮੇਰਾ ਬੱਚਾ ਰਿਹਾ ਵਾ ਟੀਚਰ ਦੀ ਮਾਲਵਰ ਕੁਝ ਪਤਾ ਲੱਗਾ ਕਿੰਦੀ ਲੈਂ ਗਿਆ ਸਰ ਉਹ ਤਾਂ ਮੈਨੂੰ ਹੀ ਪਤਾ